ਮੈਂ ਕਈ ਐਸੇ ਬੰਦੇ ਦੇਖੇ ਜਿਹੜੇ ਕਾਫੀ ਸਮੇਂ ਤੋਂ ਗੁਰੂ ਘਰ ਦੇ ਨਾਲ ਜੁੜੇ ਨੇ, 10 ਸਾਲ, 15 ਸਾਲ, 20 ਸਾਲ, ਪਰ ਉਹਨਾਂ ਨੂੰ ਹੁਣ ਤੱਕ ਇਹ ਨਹੀਂ ਪਤਾ ਲੱਗਾ ਬਾਣੀ ਮਨੋਵਿਗਿਆਨਿਕ ਏ ਕਿ ਤਨੋਵਿਗਿਆਨਿਕ। ਬਾਣੀ ਮਨ ਨੂੰ ਕਹਿ ਰਹੀ ਹੈ, ਮਨ ਨੂੰ ਸਮਝਾ ਰਹੀ। ਕਿਉਂ ਸਮਝਾ ਰਹੀ? ਕਿਉਂਕਿ ਮਨ ਕਦੀ ਨਹੀਂ ਮੰਨਦਾ। ਮਨ ਤੁਹਾਨੂੰ ਕਦੀ ਨਹੀਂ ਆਖੇਗਾ ਅੰਮ੍ਰਿਤ ਵੇਲਾ ਹੋਇਆ ਉੱਠੋ, ਇਸ਼ਨਾਨ ਕਰੋ, ਗੁਰੂ ਘਰ ਜਾਓ। ਮਨ ਕਦੀ ਨਹੀਂ ਆਖੇਗਾ ਬਾਣੀ ਪੜ੍ਹੋ। ਮਨ ਕਦੀ ਨਹੀਂ ਆਖੇਗਾ ਸੇਵਾ ਕਰ ਲਓ, ਗੁਰੂ ਘਰ ਜਾਓ, ਕਿਤੇ ਭਾਂਡਿਆਂ ਦੀ ਸੇਵਾ, ਕਿਤੇ ਜੋੜਿਆਂ ਦੀ ਸੇਵਾ। ਇਹ ਜਿਹੜੀ ਸੇਵਾਵਾਂ ਨੇ ਇਹ ਸਾਡੇ ਗੁਰੂ ਸਾਹਿਬਾਨਾਂ ਨੇ ਕੀਤੀਆਂ ਨੇ, ਇਹ ਸੇਵਾਵਾਂ ਚੋਂ ਲੰਘ ਕੇ ਗਏ ਨੇ, ਪਰ ਉੱਥੇ ਮੈਂ ਮੇਰੀ ਨਹੀਂ ਜਿਤਾਈ। ਜਿੱਥੇ ਸੇਵਾ ਹੈ ਉੱਥੇ ਹੰਕਾਰ ਨਹੀਂ, ਜਿੱਥੇ ਹੰਕਾਰ ਹੈ ਉੱਥੇ ਸੇਵਾ ਭੁੱਲ ਜਾਓ। ਬਈ ਕਈ ਕਹਿਣਗੇ ਮੈਂ ਅੰਮ੍ਰਿਤ ਪਾਨ ਕਰਨਾ ਹੈ, ਅਜੇ ਮਨ ਨਹੀਂ ਬਣਿਆ। ਕਦੋਂ ਬਣੇਗਾ? 50 ਸਾਲ ਤੇਰੀ ਉਮਰ ਹੋ ਗਈ, ਪੋਤਰਿਆਂ ਵਾਲਾ ਹੋ ਗਿਆ, ਪੋਤਰੀਆਂ ਵਾਲਾ, ਦੋਹਤਰਿਆਂ ਵਾਲਾ ਹੋ ਗਿਆ, ਹਜੇ ਵੀ ਨਹੀਂ ਮਨ ਬਣਨਾ। ਅਸੀਂ ਕਿੰਨੇ ਕੁ ਸਿਆਣੇ ਆ, ਅਸੀਂ ਇੱਥੋਂ ਪਤਾ ਲਾ ਲਈਏ। ਧੰਨ ਨੇ ਗੁਰੂ ਅਮਰਦਾਸ ਸਾਹਿਬ ਜੀ, ਜਿਹੜੇ 60 ਸਾਲ ਦੀ ਉਮਰ 'ਚ ਬੀਬੀ ਅਮਰੋਂ ਕੋਲੋਂ ਬਾਣੀ ਸੁਣੀ ਹੈ। ਉਹ ਕਹਿੰਦੇ ਨੇ ਨਾ, ਇੱਕ ਸਮਾਂ ਐਸਾ ਆਉਂਦਾ ਜਦੋਂ ਸੱਚਾ ਗੁਰੂ ਮਿਲ ਜਾਏ ਨਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਮਿਲਿਆ ਸੀ, ਏਦਾਂ ਗੁਰੂ ਕਿਤੇ ਮਿਲ ਜਾਏ ਨਾ, ਇੱਕ ਛਿਣ ਲੱਗਦਾ। ਪਰ ਸਾਨੂੰ ਤੇ 50 ਸਾਲ ਹੋ ਗਏ ਨੇ, ਕਿਸੇ ਨੂੰ 100 ਸਾਲ ਹੋ ਗਿਆ, ਕਿਸੇ ਨੂੰ 150 ਸਾਲ ਹੋ ਗਿਆ, ਕਿਸੇ ਨੂੰ 200 ਸਾਲ ਹੋ ਗਿਆ, ਕਿਸੇ ਨੂੰ 550 ਸਾਲ ਹੋ ਗਿਆ ਜਦੋਂ ਦੀ ਬਾਣੀ ਲਿਖੀ ਹੈ। ਕਿੰਨੀਆਂ ਇਹਨਾਂ ਉਮਰਾਂ 'ਚ, ਇਹਨਾਂ ਸਮਿਆਂ ਦੇ ਵਿੱਚ ਪੀੜ੍ਹੀਆਂ ਲੰਘ ਚੁੱਕੀਆਂ ਨੇ, 7 ਪੀੜ੍ਹੀਆਂ, 8 ਪੀੜ੍ਹੀਆਂ, 9 ਪੀੜ੍ਹੀਆਂ, 10 ਪੀੜ੍ਹੀਆਂ। ਖਾਸ ਕਰਕੇ ਯਾਦ ਕੀਤੇ ਜਾਣ ਵਾਲੇ ਟੋਡਰਮਲ ਜੀ ਵਰਗੇ, ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਦੁੱਧ ਦੀ ਸੇਵਾ ਸਾਹਿਬਜ਼ਾਦਿਆਂ ਤੱਕ ਨਿਭਾਈ, ਉਹਨਾਂ ਵਰਗੇ ਸ਼ਹੀਦ, ਉਹਨਾਂ ਦੀ ਪੀੜ੍ਹੀਆਂ ਲੰਘੀਆਂ ਨੇ, ਸਾਡੀਆਂ ਪੀੜ੍ਹੀਆਂ ਜਾ ਸਕਦੀਆਂ ਹੁਣ ਤੱਕ। ਇਹ ਅਸੀਂ ਕਹਿੰਦੇ ਹਾਂ, ਪਰ ਗੁਰੂ ਅਮਰਦਾਸ ਜੀ ਇੰਨੀ ਬੁੱਢੀ ਅਵਸਥਾ ਜਾ ਕੇ ਜੇ ਆਪਣੇ ਆਪ ਨੂੰ ਸੰਭਾਲ ਸਕਦੇ ਨੇ, ਆਪਣੇ ਆਪ ਨੂੰ ਗੁਰੂ ਬਣਾ ਸਕਦੇ ਆ, ਇੰਨੀ ਸੇਵਾ ਕਰਕੇ 11 ਸਾਲ, 11 ਸਾਲ ਸੇਵਾ ਹੀ ਕਰਦੇ ਰਹੇ ਨੇ, ਜੋ ਗੁਰੂ ਨੇ ਕਿਹਾ ਕਰੀ ਗਏ, ਕਰੀ ਗਏ। ਉਹਨਾਂ ਨੇ ਇਹ ਨਹੀਂ ਕਿਹਾ ਮੇਰੀ ਅਰਦਾਸ ਨਹੀਂ ਪੂਰੀ ਹੋਈ, ਅੱਜ ਗੁਰੂ ਮੇਰੇ ਤੇ ਖੁਸ਼ ਨਹੀਂ ਹੋਏ, ਅੱਜ ਮੇਰੀ ਸੇਵਾ ਦੀ ਗੁਰੂ ਨੇ ਗੱਲ ਨਹੀਂ ਕੀਤੀ, ਅੱਜ ਮੇਰੇ ਵੱਲ ਗੁਰੂ ਨੇ ਵੇਖਿਆ ਹੀ ਨਹੀਂ। ਨਹੀਂ, ਗੁਰੂ ਨੇ ਕੰਮੇ ਲਾਇਆ ਹੈ।
ਬਸ ਉਹ ਕੰਮ ਸੀ ਇੱਕ ਮਨ 'ਚ, ਕਿਉਂਕਿ ਉਹਦੇ ਪਿੱਛੇ ਇੱਕ ਰੀਜ਼ਨ ਸੀ, ਬਾਹਮਣ ਦੇ ਕਹੇ ਹੋਏ ਬਚਨ ਦੀ ਠੋਕਰ ਵੱਜੀ ਸੀ ਉਹਨਾਂ ਦੇ ਹਿਰਦੇ ਤੇ, ਤਾਂ 11 ਸਾਲ ਉਹਨਾਂ ਨੇ ਸੇਵਾ ਕੀਤੀ ਵੀ ਗੁਰੂ ਮਿਲਿਆ। ਉਹਨਾਂ ਦੇ ਮਨ 'ਚ ਆਸ ਸੀ, ਮੈਨੂੰ ਗੁਰੂ ਮਿਲ ਗਿਆ, ਮੈਂ ਕੁਝ ਨਹੀਂ ਲੈਣਾ, ਮੈਂ ਸੇਵਾ ਚਾਹੀਦੀ ਮੈਨੂੰ, ਸੇਵਾ ਕਰਨੀ। ਭਾਈ ਕਨ੍ਹਈਆ ਵਰਗੇ ਸੇਵਾਦਾਰ, ਭਾਈ ਮੰਝ ਵਰਗੇ ਸੇਵਾਦਾਰ। ਸਾਡੇ ਦੇ ਸਿੱਖ ਧਰਮ 'ਚ ਇੰਨੇ ਸਿਆਣੇ ਬੰਦੇ ਬਹਿ ਗਏ ਆ ਕੇ, ਚਿੱਟੀਆਂ ਦਾੜ੍ਹੀਆਂ ਹੋ ਗਈਆਂ, 50-50 ਬਹਿ ਗਏ, ਉਮਰਾਂ ਹੋ ਗਈਆਂ, ਪਰਿਵਾਰਾਂ ਵਾਲੇ ਆ, ਪੋਤਰਿਆਂ ਦੋਹਤਰਿਆਂ ਵਾਲੇ ਆ, ਅਜੇ ਵੀ ਆਖਦੇ ਆ ਹਜੇ ਸਾਡਾ ਮਨ ਹੀ ਨਹੀਂ ਜੁੜਿਆ, ਹਜੇ ਸਾਡਾ ਮਨ ਹੀ ਨਹੀਂ ਕਰਦਾ, ਮਨ ਆਹ ਕਰਦਾ, ਮਨ ਉਹ ਕਰਦਾ। ਮਨ ਕਦੀ ਨਹੀਂ ਤੁਹਾਨੂੰ ਕਹੇਗਾ। ਇੱਕੋ ਪੰਕਤੀ ਵੱਲ ਧਿਆਨ ਦੇ ਦਿਓ ਗੁਰਬਾਣੀ ਚੋਂ, ਬੁਰੇ ਕੰਮ ਕੋ ਉੱਠ ਖਲੋਇਆ। ਬੁਰੇ ਕੰਮ ਵਾਸਤੇ ਮਨ ਤਿਆਰ ਹੈ, ਚੰਗੇ ਕੰਮ ਵਾਸਤੇ ਨਾਮ ਕੀ ਬੇਲਾ ਪੈ ਪੈ ਸੋਇਆ, ਉਹ ਤੇ ਸਾਡਾ ਮਨ ਨਹੀਂ ਲੱਗਦਾ। ਕਦੀ ਕਿਸੇ ਨੇ ਇਹ ਨਹੀਂ ਕਿਹਾ ਵੀ ਪੈਸੇ ਕਮਾਉਣ ਨੂੰ ਮਨ ਨਹੀਂ ਕੀਤਾ, ਰੋਟੀ ਖਾਣ ਨੂੰ ਮਨ ਨਹੀਂ ਕੀਤਾ, ਵਧੀਆ ਬਸਤਰ ਪਹਿਨਣ ਮਨ ਨਹੀਂ ਕੀਤਾ, ਵਧੀਆ ਕੋਠੀਆਂ ਹੋਣ, ਚੰਗਾ ਕਾਰੋਬਾਰ ਹੋਵੇ, ਮਨ ਨਹੀਂ ਕੀਤਾ। ਉਧਰ ਮਨ ਹੈਗਾ, ਪਰ ਗੁਰਬਾਣੀ ਵਾਲੇ ਪਾਸੇ ਮਨ ਨਹੀਂ ਕੀਤਾ। ਮਨ ਨੂੰ ਮਨਾਉਣਾ ਪੈਣਾ। ਗੁਰੂ ਨੇ ਕਿਹਾ ਮਨ ਨਾਲ ਲੜਨਾ ਸਿੱਖਣਾ, ਗਿਆਨ ਖੜਗ, ਗਿਆਨ ਦੀ ਤਲਵਾਰ ਲੈ ਗੁਰੂ ਤੋਂ। ਕਿਹਦੇ ਨਾਲ ਲੜਨਾ ਹੈ? ਮਨ ਸਿਉ ਲੂਝੈ, ਮਨ ਦੇ ਨਾਲ ਲੜਨਾ। ਮਨਸਾ ਮਨਿ ਸਮਾਈ। ਲੜੇਗਾ ਮਨ ਨੂੰ ਗੁਰੂ ਵਾਲੇ ਪਾਸੇ ਲਿਆਏਗਾ ਤਾਂ ਆਉਣਾ। ਸਰੀਰ ਇੱਥੇ ਬੈਠਾ, ਮਨ ਕਿਤੇ ਹੋਰ ਤੁਰਿਆ ਫਿਰਦਾ, ਕੋਈ ਲਾਹਾ ਨਹੀਂ ਮਿਲਣਾ। ਤਾਂ ਹੀ ਤੇ ਸਾਡੇ ਉੱਪਰੋਂ ਦੀ ਬਾਣੀ ਲੰਘੀ ਜਾਂਦੀ, ਤਾਂ ਹੀ ਤੇ ਆਪਾਂ ਨੂੰ ਮੰਨਦੇ ਨਹੀਂ ਹੈਗੇ ਇਹ ਚੀਜ਼ਾਂ। ਅਸੀਂ ਗੁਰੂ ਘਰ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਸਤਿਕਾਰ ਕਰ ਲਈਆਂ, ਨਿੱਕੀਆਂ ਨਿੱਕੀਆਂ ਚੀਜ਼ਾਂ ਦਾ। ਗੁਰੂ ਘਰ ਦੀ ਜਿਹੜੀ ਕਹਿ ਲਈਏ ਸੇਵਾ ਹੋ ਗਈ, ਗੁਰੂ ਘਰ ਦੇ ਵਿੱਚ ਮਰਿਆਦਾ ਹੋ ਗਈ, ਗੁਰੂ ਘਰ ਵਿੱਚ ਲੰਗਰ ਦੀ ਮਰਿਆਦਾ ਹੋ ਗਈ, ਗੁਰੂ ਘਰ ਵਿੱਚ ਜੋੜਿਆਂ ਦੀ, ਸੇਵਾਵਾਂ ਦੀ, ਕਈ ਤਰ੍ਹਾਂ ਦੀ, ਇਹਨਾਂ ਵੱਲ ਧਿਆਨ ਕਰ ਲਈ। ਇੱਥੋਂ ਹੀ ਤੁਹਾਡੀ ਸੇਵਾ ਆਰੰਭ ਹੁੰਦੀ। ਪਹਿਲਾਂ ਸੇਵਾ ਤੁਹਾਡੀ ਇੱਥੋਂ ਆਰੰਭ ਹੁੰਦੀ, ਅੱਗੇ ਦੀ ਸੇਵਾ ਬੜੀ ਲੰਮੀ ਹੈ। ਸੇਵਾ ਥੋੜੀ ਮੰਗ, ਪਰ ਆਪਾਂ ਥੋੜੀ ਸੇਵਾ ਕਰਕੇ, ਇਹ ਸੇਵਾ ਕਰਕੇ ਇਹਦੇ ਪਿੱਛੇ ਸਾਡੀ ਮੰਗ ਹੈ, ਅਸੀਂ ਕੁਝ ਲੈਣ ਆਏ ਗੁਰੂ ਕੋਲ। ਕਾਮ ਪਰੇ ਤਬ ਸਿਮਰੀਐ, ਲੋੜ ਪਈ ਤਾਂ ਆਏ ਆ। ਅੱਗੇ ਪਿੱਛੇ ਗੁਰੂ ਚੇਤੇ ਨਹੀਂ ਹੈਗਾ। ਜਦੋਂ ਕੁਝ ਚਾਹੀਦਾ, ਦੁੱਖ ਆ ਗਿਆ, ਬਿਪਤਾ ਆ ਗਈ, ਪਰੇਸ਼ਾਨੀ ਆ ਗਈ, ਘਰ 'ਚ ਮੌਤ ਹੋ ਗਈ, ਘਰ 'ਚ ਦੁੱਖ ਕਲੇਸ਼ ਆ ਗਿਆ, ਝਗੜਾ ਹੋ ਗਿਆ, ਸੁੱਖ ਸ਼ਾਂਤੀ ਹੈ ਨਹੀਂ, ਆਨੰਦ ਹੈ ਨਹੀਂ, ਖੁਸ਼ੀ ਹੈ ਨਹੀਂ, ਮੈਂ ਤਾਂ ਗੁਰੂ ਕੋਲ ਆਇਆ ਅੱਜ। ਪਹਿਲਾਂ ਤੇ ਮੈਂ ਬਾਬਿਆਂ ਪਿੱਛੇ ਭੱਜਾ ਫਿਰਦਾ ਸੀ। ਫਿਰ ਗੁਰੂ ਸਾਹਿਬ ਨੇ ਕਿਹਾ ਸਮਾਂ ਇੱਕ ਦਿਨ ਆਏਗਾ, ਚਾਰੇ ਕੁੰਡਾਂ ਭਾਲ ਕੇ, ਪੂਰਬ ਪੱਛਮ ਉੱਤਮ ਉੱਤਰ ਦੱਖਣ, ਇਹ ਚਾਰ ਦਿਸ਼ਾਵਾਂ ਨੇ, ਆਏ ਪਿਆ ਸ਼ਰਨ। ਹੁਣ ਮੈਂ ਗੁਰੂ ਕੋਲ ਆਇਆ, ਮੈਨੂੰ ਕਿਉਂ ਪਤਾ ਲੱਗ ਗਿਆ ਵੀ ਦੁੱਖ ਹੀ ਮਿਲਿਆ, ਸਮਾਂ ਹੀ ਖਾਲੀ ਲੰਘ ਗਿਆ। ਮੈਂ ਸਵਾਸ ਗੁਰੂ ਵਾਸਤੇ ਲਏ ਸੀ, ਗੁਰੂ ਨੇ ਕਿਹਾ ਸੀ ਦਮ ਦਮ ਸਦਾ ਸਮਾਲਦਾ, ਦਮ ਦਮ ਬਿਰਥਾ ਜਾਏ। ਮੈਂ ਦਮ ਹੋਰਾਂ ਵਾਸਤੇ ਲਾਈ ਫਿਰਨਾ ਵਾਂ, ਮੈਂ ਸਵਾਸ ਹੋਰਾਂ ਦੇ ਲੇਖੇ ਲਾਤਾ। ਕੀ ਮਿਲਿਆ ਫਲ ਮੈਨੂੰ?
ਅਗਰ ਮੈਂ ਉਹੀ ਕਿਤੇ 15 ਮਿੰਟ ਵੀ ਤਨੋਂ ਮਨੋਂ ਗੁਰੂ ਦੇ ਕੋਲ ਜਾ ਕੇ ਬਹਿ ਕੇ ਇਕਾਗਰ ਚਿੱਤ ਹੋ ਕੇ ਮਨ ਬਿਰਤੀਆਂ ਇਕਾਗਰ ਕਰਕੇ ਮਨ ਗੁਰੂ ਨਾਲ ਜੋੜ ਕੇ ਗੁਰੂ ਨੂੰ ਕਿਤੇ ਆਖਾਂ, ਮਹਾਰਾਜ ਆਹ ਤਨ ਪਿਆ ਜੀ ਤੇ ਆਹ ਤੁਹਾਡਾ ਮਨ ਪਿਆ ਜੀ, ਤੁਹਾਡਾ ਹੀ ਸਾਰਾ ਕੁਝ ਹੈ, ਬਸ ਕਿਰਪਾ ਇੰਨੀ ਕਰੋ ਵੀ ਇਹਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਨਾ ਲੱਗੇ, ਹਮੇਸ਼ਾ ਤੰਦਰੁਸਤੀ ਦਿਓ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਤੁਹਾਡੇ ਚਰਨਾਂ 'ਚ ਬੈਠਾ, ਤੁਹਾਡੇ ਨਾਲ ਆ ਕੇ ਜੁੜਾਂ, ਬਸ ਬਾਣੀ ਨਾਲ ਜੁੜਿਆ ਰਹਾਂ, ਮੈਨੂੰ ਇੰਨਾ ਕੁ ਬਖਸ਼ ਦਿਓ। ਜਿਹਦੇ ਘਰ, ਜਿਹਦੇ ਮਨ 'ਚ, ਜਿਹਦੇ ਤਨ 'ਚ ਬਾਣੀ ਵਸ ਗਈ, ਉਹਨੂੰ ਗੁਰੂ ਕੋਲ ਮੰਗਣ ਦੀ ਲੋੜ ਨਹੀਂ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਉਹਦੇ ਪਿੱਛੇ ਨੌ ਨਿਧ ਖਜ਼ਾਨੇ, ਰਿੱਧੀਆਂ ਸਿੱਧੀਆਂ ਸਭ ਕੁਝ ਆਪੇ ਤੁਰੀਆਂ ਫਿਰਦੀਆਂ ਨੇ। ਜੋ ਹਰ ਹਿਰਦੇ ਸਦਾ ਵਸਾਏ। ਆਖੋ ਵਾਹਿਗੁਰੂ, ਵਾਹਿਗੁਰੂ ਨੂੰ ਹਿਰਦੇ 'ਚ ਵਸਾ ਕੇ ਆਖੋਗੇ ਨਾ ਵਾਹਿਗੁਰੂ ਵਾਹਿਗੁਰੂ, ਗੁਰ ਮੰਤਰ ਹੈ ਜਪ ਹਉਮੈ ਖੋਈ, ਆਪੇ ਘਰ ਭਰ ਜਾਣੇ ਨੇ।